ਇਹ ਸਿਰਫ ਕਿਸੇ ਦੇਸ਼ ਦੀ ਰਾਜਨੀਤੀ ਨਹੀਂ ਹੁੰਦੀ ਜਿਸ ਲਈ ਘੱਟ ਗਿਣਤੀਆਂ ਕੋਈ ਖਾਸ ਮਾਇਨੇ ਨਹੀਂ ਰੱਖਦੀਆਂ ਹੁੰਦੀਆਂ, ਉਲਟਾ ਕਦੇ-ਕਦੇ ਮਜ਼ਾਕ ਦੀਆਂ ਵੀ ਪਾਤਰ ਹੁੰਦੀਆਂ ਨੇ। ਸਗੋਂ ਇਹ ਕਿਸੇ ਦੇਸ਼ ਦਾ ਸਾਹਿਤ ਅਤੇ ਕਲਾ ਵੀ ਹੁੰਦੀ ਹੈ ਜਿਸ ਲਈ ਉਸ ਦੇਸ਼ ਦੀ ਘੱਟ ਗਿਣਤੀ ਕੋਈ ਖਾਸ ਮਾਇਨੇ ਨਹੀਂ ਰੱਖਦੀ ਹੁੰਦੀ ਤੇ ਅਕਸਰ ਮਜ਼ਾਕ ਦੀ ਵੀ ਪਾਤਰ ਹੁੰਦੀ ਹੈ। ਅਮਰੀਕਾ ਵਿੱਚ ਅਫਰੀਕੀ ਮੂਲ ਦੇ ਲੋਕਾਂ ਨੂੰ ਉੱਨੀ ਸੌ ਪੰਜਾਹ ਦੀ ਸਿਵਲ ਰਾਈਟ ਮੂਵਮੈਂਟ ਤੱਕ ਮਜ਼ਾਕ ਦੇ ਪਾਤਰ ਬਣਾ ਕੇ ਫਿਲਮਾਂ ਅਤੇ ਸਾਹਿਤ ਵਿੱਚ ਪੇਸ਼ ਕੀਤਾ ਗਿਆ। ਯੂਰਪ ਵਿੱਚ ਰੋਮਾ ਮੂਲ ਦੇ ਜਿਪਸੀਆਂ ਨਾਲ ਅਜਿਹਾ ਹੋਇਆ। ਮਿਡਲ ਈਸਟ ਵਿੱਚ ਗੈਰ ਮੁਸਲਿਮ ਘੱਟ ਗਿਣਤੀਆਂ ਦੇ ਨਾਲ ਕਲਾਤਮਕ ਜਾਤੀਆਂ ਦੀਆਂ ਮਿਸਾਲਾਂ ਆਮ ਸਾਡੇ ਸਾਹਮਣੇ ਨੇ, ਤਾਂ ਏਸ਼ੀਆ ਦੇ ਅਨੇਕ ਦੇਸ਼ ਜਿਵੇਂ ਕਿ ਚੀਨ, ਮਿਆਂਮਾਰ ਤੇ ਖੁਦ ਅਫਰੀਕਾ ਵਿੱਚ ਘੱਟ ਗਿਣਤੀਆਂ ਦੀ ਕਲਾਤਮਕ ਪੇਸ਼ਕਾਰੀ ਪੱਖੋਂ ਪੱਖਪਾਤਾਂ ਦੀਆਂ ਉਦਾਹਰਨਾਂ ਆਮ ਮਿਲਦੀਆਂ ਨੇ। ਇੱਧਰ ਸਾਡੇ ਦੇਸ਼ ਭਾਰਤ ਵਿੱਚ ਖਾਸ ਕਰਕੇ ਮੁਸਲਿਮਾਂ ਅਤੇ ਸਿੱਖਾਂ ਨੂੰ ਨਾ ਸਿਰਫ ਸਿਆਸੀ ਅਤੇ ਪ੍ਰਸ਼ਾਸਨਿਕ ਪੱਖਪਾਤ ਦੇ ਉਲਾਂਭੇ ਨੇ, ਸਗੋਂ ਇਹ ਵੀ ਉਲਾਂਭਾ ਹੈ ਕਿ ਬਹੁ ਗਿਣਤੀ ਆਧਾਰਿਤ bollywood ਵਿੱਚ ਉਹਨਾਂ ਦਾ ਅਕਸ, ਉਹਨਾਂ ਦੀ ਇਮੇਜ ਸਦਾ ਵਿਗਾੜ ਕੇ ਪੇਸ਼ ਕੀਤੀ ਜਾਂਦੀ ਹੈ। ਸਿੱਖਾਂ ਦਾ ਇਤਰਾਜ਼ ਬਹੁਤ ਪੁਰਾਣਾ ਕਿ bollywood ਵਿੱਚ ਉਹਨਾਂ ਦੇ ਪਹਿਰਾਵੇ, ਉਹਨਾਂ ਦੀ ਭਾਸ਼ਾ, ਉਹਨਾਂ ਦੇ ਲਾਈਫ ਸਟਾਈਲ ਦਾ ਮਜ਼ਾਕ ਉਡਾਇਆ ਜਾਂਦਾ, ਉਹਨਾਂ ਦੇ ਸੱਭਿਆਚਾਰ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾਂਦਾ ਹੈ। ਮੈਂ ਹਾਂ ਪਾਲੀ ਭੁਪਿੰਦਰ ਸਿੰਘ ਤੇ ਇਸੇ ਵਿਸ਼ੇ ਬਾਰੇ ਹੈ ਮੇਰਾ ਅੱਜ ਦਾ ਇਹ Monologue, bollywood ਵਿੱਚ ਸਿੱਖ ਪਾਤਰਾਂ ਦੀ ਪੇਸ਼ਕਾਰੀ। ਆਪਣਾ Monologue ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇਹ ਦੱਸ ਦਿਆਂ ਕਿ ਟਰਮ bollywood ਮੈਂ ਇੱਕ ਜਨਰਲ ਤੇ ਬ੍ਰੌਡ ਸੈਂਸ ਵਿੱਚ ਇਸਤੇਮਾਲ ਕਰ ਰਿਹਾ। ਇੱਥੇ bollywood ਤੋਂ ਮੇਰਾ ਮਤਲਬ ਹੈ ਹਿੰਦੀ ਦਾ ਸਿਨੇਮਾ, ਸਾਰਾ ਟੀਵੀ ਤੇ ਹੁਣ ਦਾ ਓ ਟੀ ਟੀ ਪਲੇਟਫਾਰਮ, ਭਾਵ ਸਾਰਾ ਗੈਰ ਪੰਜਾਬੀ ਇੰਟਰਟੇਨਮੈਂਟ ਮੀਡੀਆ। ਇਸ ਵਲੌਗ ਦਾ ਵਿਚਾਰ ਮੇਰੇ ਮਨ ਵਿੱਚ ਕੁਝ ਦਿਨ ਪਹਿਲਾਂ ਆਇਆ ਜਦੋਂ ਪੰਜਾਬ ਯੂਨੀਵਰਸਿਟੀ ਦੇ ਮਾਸ ਕਮਿਊਨੀਕੇਸ਼ਨ ਵਿਭਾਗ ਵਿੱਚ ਇੱਕ ਵਿਦਿਆਰਥਣ ਦੇ ਇਸ ਵਿਸ਼ੇ ਉੱਤੇ ਲਿਖੇ ਡੈਜ਼ਰਟੇਸ਼ਨ ਦਾ ਵਾਈਵਾ ਕਰਨ ਦਾ ਮੌਕਾ ਮਿਲਿਆ। ਉਸ ਬੱਚੀ ਨੇ ਬਹੁਤ ਮਿਹਨਤ ਨਾਲ ਇੱਕ ਖੋਜ ਭਰਪੂਰ ਥੀਸਸ ਇਸ ਬਾਰੇ ਲਿਖਿਆ ਸੀ, ਪਰ ਕੋਰਸ ਦੀਆਂ ਸੀਮਾਵਾਂ ਸਨ, ਸਮੇਂ ਦੀਆਂ ਸੀਮਾਵਾਂ ਸਨ ਜਾਂ ਯੂਨੀਵਰਸਿਟੀ ਦੀਆਂ ਬਹੁਤ ਸਾਰੀਆਂ ਸੀਮਾਵਾਂ ਸਨ ਕਿ ਉਹ ਇਸ ਵਿਸ਼ੇ ਉੱਤੇ ਕਾਫੀ ਕੁਝ ਅਜਿਹਾ ਨਹੀਂ ਕਹਿ ਸਕੀ ਜੋ ਉਹ ਕਹਿਣਾ ਚਾਹੁੰਦੀ ਸੀ ਤੇ ਜਿਸ ਦੀ ਉਸ ਨੂੰ ਸਮਝ ਵੀ ਸੀ। ਤਾਂ ਸਮਝੋ ਕਿ ਇਸ ਵਲੋਗ ਨਾਲ ਮੈਂ ਉਸ ਬੱਚੀ ਦਾ ਅਧੂਰਾ ਰਹਿ ਗਿਆ ਕੰਮ ਪੂਰਾ ਕਰ ਰਿਹਾ।
ਹਾਲਾਂਕਿ ਉੱਨੀ ਸੌ ਪੰਜਾਹ ਤੋਂ ਲੈ ਕੇ ਹੁਣ ਤੱਕ bollywood ਵਿੱਚ ਸਿੱਖ ਪਾਤਰਾਂ ਦੀ ਪੇਸ਼ਕਾਰੀ ਦਾ ਰੁਝਾਨ ਲਗਾਤਾਰ ਬਦਲਦਾ ਆਇਆ ਹੈ, ਪਰ ਇਹ ਬਦਲਾਅ ਬਹੁਤ ਸਲੋ ਸੀ, ਜਿਸ ਕਾਰਨ ਇਸ ਨੇ ਦੇਸ਼ ਭਰ ਵਿੱਚ ਸਿੱਖਾਂ ਦੀ ਇਮੇਜ ਨੂੰ ਵੱਡਾ ਨੁਕਸਾਨ ਪਹੁੰਚਾਇਆ, ਜਾਂ ਘੱਟੋ ਘੱਟ ਇਸ ਨੇ ਸਿੱਖਾਂ ਅਤੇ ਸਿੱਖ ਜੀਵਨ ਦੀ ਇੱਕ ਅਜਿਹੀ ਨਕਲੀ, ਅਜਿਹੀ ਸਿੰਥੈਟਿਕ ਤਸਵੀਰ ਦੇਸ਼ ਅਤੇ ਦੁਨੀਆ ਦੇ ਲੋਕਾਂ ਅੱਗੇ ਪੇਸ਼ ਕੀਤੀ ਜਿਹੜੀ ਕਿ ਵਾਸਤਵਿਕਤਾ ਨਾਲੋਂ ਕੋਹਾਂ ਦੂਰ ਸੀ। ਜੇ ਅਸੀਂ ਉੱਨੀ ਸੌ ਪੰਜਾਹ ਤੋਂ ਪਹਿਲਾਂ ਦੇ ਹਿੰਦੀ ਸਿਨੇਮੇ ਉੱਤੇ ਨਜ਼ਰ ਮਾਰੀਏ ਤਾਂ ਉਸ ਉਸ ਵਿੱਚ ਸਿੱਖ ਪਾਤਰ ਬਹੁਤ ਘੱਟ ਨਜ਼ਰ ਆਉਂਦੇ ਨੇ। ਸਿੱਖ ਪਾਤਰਾਂ ਦੀ ਮੁੱਖ ਪੇਸ਼ਕਾਰੀ ਉੱਨੀ ਸੌ ਪੰਜਾਹ ਤੋਂ ਉੱਨੀ ਸੌ ਅੱਸੀ ਤੱਕ ਦੇ ਸਿਨੇਮੇ ਦੇ ਵਿੱਚ ਹੋਈ ਹੈ, ਪਰ ਇੱਥੇ ਮੁੱਖ ਰੂਪ ਵਿੱਚ ਸਿੱਖ ਪਾਤਰਾਂ ਦੇ ਦੋ ਬਿੰਬ ਨੇ। ਪਹਿਲਾ ਸਟੀਰੀਓਟਾਈਪ ਕਮੇਡੀ ਪਾਤਰਾਂ ਵਾਲਾ ਬਿੰਬ, ਅਜਿਹੇ ਪਾਤਰ ਜੋ ਬਹੁਤ ਉੱਚੀ ਉੱਚੀ ਬੋਲਦੇ ਨੇ, ਆਪਣੀ ਗੱਲ ਤੇ ਆਪ ਹੀ ਹਾਹਾ ਕਰਕੇ ਹੱਸਦੇ ਨੇ, ਰੰਗ ਬਰੰਗੇ ਕੱਪੜੇ ਪਾਉਂਦੇ ਨੇ, ਨਕਲੀ ਦਾੜ੍ਹੀਆਂ ਲਾ ਕੇ ਉੱਤੇ ਜਾਲੀਆਂ ਬੰਨ੍ਹਦੇ ਨੇ ਤੇ ਲਗਭਗ ਟੋਪੀਆਂ ਵਰਗੀ ਤਿੱਖੇ ਰੰਗ ਦੀ ਪ੍ਰਿੰਟਡ ਪੱਗ ਬੰਨ੍ਹਦੇ ਨੇ। ਸਭ ਤੋਂ ਮਾੜੀ ਗੱਲ ਇਹ ਕਿ ਇੱਥੇ ਉਹਨਾਂ ਦਾ ਵਿਹਾਰ ਲਗਭਗ ਮੰਦਬੁੱਧੀ ਜਾਂ ਮੂਰਖ ਕਿਸਮ ਦੇ ਲੋਕਾਂ ਵਰਗਾ ਵਿਖਾਇਆ ਜਾਂਦਾ, ਠੀਕ ਉਵੇਂ ਜਿਵੇਂ ਦੇਸ਼ ਵਿੱਚ ਸਿੱਖਾਂ ਅਤੇ ਸਰਦਾਰਾਂ ਬਾਰੇ ਚੁਟਕਲੇ ਪ੍ਰਚਲਿਤ ਨੇ, ਜਿਨ੍ਹਾਂ ਵਿੱਚ ਸਰਦਾਰਾਂ ਨੂੰ, ਸਿੱਖਾਂ ਨੂੰ ਮੰਦਬੁੱਧੀ ਹੀ ਬਣਾ ਕੇ ਪੇਸ਼ ਕੀਤਾ ਜਾਂਦਾ। ਇਹ ਸਟੀਰੀਓਟਾਈਪ ਕਮੇਡੀਅਨ ਪਾਤਰਾਂ ਵਾਲੀ ਇਮੇਜ ਜੇ ਧਿਆਨ ਨਾਲ ਦੇਖਿਆ ਜਾਵੇ ਤਾਂ ਉੱਨੀ ਸੌ ਅੱਸੀ ਤੱਕ ਦੇ ਹਿੰਦੀ ਸਿਨੇਮੇ ਵਿੱਚ ਸਿੱਖਾਂ ਦੀ ਮੁੱਖ ਇਮੇਜ ਸੀ, ਜਿਸ ਉੱਤੇ ਇਤਰਾਜ਼ ਵੀ ਹੁੰਦੇ ਰਹੇ, ਪਰ ਇਤਰਾਜ਼ ਇਤਰਾਜ਼ ਹੀ ਰਹੇ, ਕੁਝ ਹੋਰ ਕੁਝ ਨਹੀਂ ਹੋ ਸਕਿਆ। ਇੱਕ ਸ਼ਾਤਰ ਪੋਲੀਟੀਸ਼ੀਅਨ ਵਾਂਗ ਹਿੰਦੀ ਸਿਨੇਮਾ ਉਹੀ ਵਿਖਾ ਰਿਹਾ ਸੀ ਜੋ ਬਹੁ ਗਿਣਤੀ ਹਿੰਦੀ ਬੈਲਟ ਦੇ ਦਰਸ਼ਕਾਂ ਨੂੰ ਪਸੰਦ ਆ ਰਿਹਾ ਸੀ। ਉੱਨੀ ਸੌ ਤੱਕ ਦੇ ਹਿੰਦੀ ਸਿਨੇਮੇ ਵਿੱਚ ਸਿੱਖਾਂ ਦੀ ਜੋ ਦੂਜੀ ਮੁੱਖ ਇਮੇਜ ਨਜ਼ਰ ਆਉਂਦੀ ਹੈ, ਉਹ ਦੇਸ਼ ਭਗਤਾਂ ਵਾਲੀ ਇਮੇਜ ਹੈ। ਇਸ ਇਮੇਜ ਦੇ ਵਿੱਚ ਸਿੱਖ ਸੁਤੰਤਰਤਾ ਸੈਨਾਨੀ ਨੇ ਜਾਂ ਉਹ ਫੌਜੀ ਨੇ ਜੋ ਬਹਾਦਰੀ ਦੇ ਨਾਲ ਅੰਗਰੇਜ਼ਾਂ, ਮੁਸਲ ਮੁਸਲਮਾਨਾਂ ਅਤੇ ਬਾਹਰਲੇ ਦੇਸ਼ਾਂ ਦੇ ਅੱਤਵਾਦੀਆਂ ਖਿਲਾਫ ਲੜਦੇ ਨੇ, ਜਿਵੇਂ ਕਿ ਉੱਨੀ ਸੌ ਚੌਂਹਠ ਵਿੱਚ ਆਈ ਹਿੰਦੀ ਫਿਲਮ ਹਕੀਕਤ ਇੱਕ ਸ਼ਾਨਦਾਰ ਉਦਾਹਰਨ ਹੈ। ਘੱਟੋ ਘੱਟ ਸਿੱਖਾਂ ਦੀ ਇਹ ਇੱਕ ਅਜਿਹੀ ਇਮੇਜ ਸੀ ਜਿਸ ਉੱਤੇ ਸਿੱਖ ਆਪ ਵੀ ਖੁਸ਼ ਹੋ ਸਕਦੇ ਸਨ, ਕਿਉਂਕਿ ਸਿੱਖ ਸਦਾ ਇਸ ਦੇਸ਼ ਲਈ ਅੱਗੇ ਹੋ ਕੇ ਲੜੇ। ਸਿੱਖਾਂ ਦੀ ਇੱਕ ਪੂਰੀ ਰੈਜੀਮੈਂਟ ਅੱਜ ਵੀ ਭਾਰਤੀ ਫੌਜ ਵਿੱਚ ਹੈ, ਜਿਸ ਦੀ ਬਹਾਦਰੀ ਉੱਤੇ ਕਦੇ ਵੀ ਕਿੰਤੂ ਨਹੀਂ ਕੀਤਾ ਜਾ ਸਕਿਆ।
ਪਰ ਉੱਨੀ ਸੌ ਅੱਸੀ ਤੋਂ ਦੋ ਹਜ਼ਾਰ ਤੱਕ ਦੇ ਸਮੇਂ ਵਿੱਚ bollywood ਵਿੱਚ ਸਿੱਖ ਪਾਤਰਾਂ ਦੀ ਪੇਸ਼ਕਾਰੀ ਦੇ ਪੈਟਰਨ ਬਦਲਣ ਲੱਗਦੇ ਨੇ। ਇਹ ਉਹ ਸਮਾਂ ਹੈ ਜਦੋਂ ਪੰਜਾਬ ਅੰਦਰ ਸਿਆਸੀ ਅਸਥਿਰਤਾ ਵਾਲਾ ਮਾਹੌਲ ਹੈ, ਪਰ ਦੇਸ਼ ਦੇ ਬਾਕੀ ਹਿੱਸੇ ਸ਼ਾਂਤ ਨੇ ਅਤੇ ਉਹਨਾਂ ਹਿੱਸਿਆਂ ਵਿੱਚ ਸਿਨੇਮਾ ਵਿਕਾਸ ਕਰ ਰਿਹਾ। ਟੀਵੀ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਉਹ ਤੇਜ਼ੀ ਦੇ ਨਾਲ ਘਰਾਂ ਦੇ ਅੰਦਰ ਪੈਰ ਜਮਾ ਰਿਹਾ, ਜਿਸ ਨਾਲ ਦੇਸ਼ ਦੇ ਬਹੁਤ ਸਾਰੇ ਖਿੱਤਿਆਂ ਵਿੱਚੋਂ ਨਵੇਂ ਨਿਰਮਾਤਾ ਅਤੇ ਨਵੇਂ ਨਿਰਦੇਸ਼ਕ ਫਿਲਮ ਅਤੇ ਟੀਵੀ ਸੀਰੀਅਲ ਨਿਰਮਾਣ ਦੇ ਕੰਮਾਂ ਵਿੱਚ ਉਤਰ ਜਾਂਦੇ ਨੇ। ਹੁਣ ਇਸ ਵਿਸਤਾਰੇ ਹੋਏ bollywood ਨੂੰ ਨਵੇਂ ਵਿਸ਼ਿਆਂ, ਨਵੀਆਂ ਕਹਾਣੀਆਂ ਅਤੇ ਨਵੇਂ ਪਾਤਰਾਂ ਦੇ ਨਾਲ-ਨਾਲ ਨਵੇਂ ਦਰਸ਼ਕਾਂ ਦੀ ਲੋੜ ਮਹਿਸੂਸ ਹੁੰਦੀ ਹੈ, ਜਿਸ ਲਈ bollywood ਹੁਣ ਮੁੰਬਈ ਵਿੱਚੋਂ ਨਿਕਲ ਕੇ ਸਾਰੇ ਦੇਸ਼ ਨੂੰ ਐਕਸਪਲੋਰ ਕਰਨ ਲੱਗਦਾ ਹੈ। ਜਿਵੇਂ ਇੱਧਰ ਪੰਜਾਬ ਦੇ ਵਿੱਚ ਉੱਨੀ ਸੌ ਪਚਾਨਵੇਂ ਦੇ ਆਸ-ਪਾਸ ਸਿਆਸੀ ਤੌਰ ਤੇ ਸਥਿਰਤਾ ਕਾਇਮ ਹੁੰਦੀ ਹੈ, ਹੁਣ bollywood ਪੰਜਾਬ ਦੇ ਵੱਲ ਨੱਸ ਪੈਂਦਾ, ਕਿਉਂਕਿ ਉਸ ਨੂੰ ਨਜ਼ਰ ਆ ਚੁੱਕਿਆ ਪੰਜਾਬ ਦਾ ਬਹੁਤ ਤਾਕਤਵਰ ਸੱਭਿਆਚਾਰ, ਪੰਜਾਬੀਆਂ ਦੀਆਂ ਪਰਿਵਾਰਕ ਕਦਰਾਂ ਕੀਮਤਾਂ, ਪੰਜਾਬੀਆਂ ਦਾ ਸ਼ਾਨਦਾਰ ਵਿਰਸਾ, ਰਿਸ਼ਤੇ ਨਾਤੇ, ਮੋਹ ਮੁਹੱਬਤਾਂ, ਇਹ ਸਾਰਾ ਕੁਝ ਸੁਖਾਂਤ ਫਿਲਮਾਂ ਬਣਾਉਣ ਦੇ ਲਈ ਸਮਝੋ ਕਿ ਬਹੁਤ ਹੀ ਵਧੀਆ ਮਸਾਲਾ ਸੀ। ਤਾਂ ਹੁਣ bollywood ਸਿੱਖ ਪਾਤਰਾਂ ਨੂੰ ਕਲਚਰਲ ਐਮਬੈਸਡਰ ਦੇ ਤੌਰ ਤੇ ਪੇਸ਼ ਕਰਨ ਲੱਗਦਾ ਹੈ। ਇਸ ਤੋਂ ਬਿਨਾਂ ਟੀਵੀ ਉੱਤੇ ਵੀ ਅਜਿਹੇ ਸੀਰੀਅਲਾਂ ਦਾ ਹੜ੍ਹ ਆ ਜਾਂਦਾ ਜਿਨ੍ਹਾਂ ਵਿੱਚ ਪੰਜਾਬੀ ਸੱਭਿਆਚਾਰ ਨੂੰ, ਸਿੱਖ ਪਾਤਰਾਂ ਨੂੰ ਹਿੰਦੀ ਦੀ ਪੁੱਠ ਦੇ ਕੇ ਦੇਸ਼ ਅੱਗੇ ਪਰੋਸਿਆ ਜਾਣ ਲੱਗਦਾ ਹੈ। ਦਿਲ ਵਾਲੇ ਦੁਲਹਨੀਆਂ ਲੈ ਜਾਏਂਗੇ, ਇਹ ਫਿਲਮ ਇਸ ਵਰਤਾਰੇ ਦੀ ਇੱਕ ਮਿਸਾਲ ਹੈ। ਹਾਲਾਂਕਿ ਫਿਲਮੀਕਰਨ ਦੇ ਚੱਕਰ ਦੇ ਵਿੱਚ ਇਹ ਨਿਰਮਾਤਾ ਨਿਰਦੇਸ਼ਕ ਜਿਹੋ ਜਿਹਾ ਪੰਜਾਬ ਤੇ ਜਿਹੋ ਜਿਹਾ ਸਿੱਖ ਜੀਵਨ ਆਪਣੀਆਂ ਫਿਲਮਾਂ ਦੇ ਵਿੱਚ ਪੇਸ਼ ਕਰਦੇ ਨੇ, ਉਹ ਕਦੇ ਪੰਜਾਬੀਆਂ ਜਾਂ ਸਿੱਖਾਂ ਨੂੰ ਆਪਣਾ ਨਹੀਂ ਲੱਗਦਾ। ਦਾਰ ਜੀ, ਭਾਬੋ ਜੀ, ਕਾਕਾ ਜੀ, ਇਹ ਬਹੁਤ ਪੁਰਾਣੇ ਪੰਜਾਬ ਦੀ ਭਾਸ਼ਾ ਹੈ, ਪਰ bollywood ਇਸ ਸਾਰੇ ਪੁਰਾਣੇ ਨੂੰ ਨਵੀਂ ਪੈਕਿੰਗ ਦੇ ਵਿੱਚ ਪੈਕ ਕਰਕੇ ਇਸ ਨੂੰ ਮਹਾਨ ਪੰਜਾਬੀ ਸੱਭਿਆਚਾਰ ਕਹਿ ਕੇ ਦੇਸ਼ ਵਿਦੇਸ਼ ਵਿੱਚ ਰੱਜ ਕੇ ਇਸ ਦੀ ਮਾਰਕੀਟਿੰਗ ਕਰਦਾ ਹੈ। ਸਾਡਾ ਪੰਜਾਬੀਆਂ ਦਾ ਸੱਭਿਆਚਾਰ ਪਤਾ ਨਹੀਂ ਸਾਡੇ ਪੰਜਾਬੀਆਂ ਦੇ ਕਦੇ ਕੰਮ ਆਇਆ ਕਿ ਨਹੀਂ ਆਇਆ, ਪਰ ਯਕੀਨ ਮੰਨੋ ਕਿ ਸੰਨ ਦੋ ਹਜ਼ਾਰ ਤੱਕ bollywood ਨੇ ਸਾਡੇ ਪੰਜਾਬੀ ਸੱਭਿਆਚਾਰ ਦੇ ਰੱਜ ਕੇ ਪੈਸੇ ਵੱਟੇ। ਸਿੱਖਾਂ ਲਈ ਇਸ ਸਾਰੇ ਵਪਾਰ ਸਿਸਟਮ ਦੇ ਵਿੱਚ ਰਾਹਤ ਵਾਲੀ ਗੱਲ ਇੰਨੀ ਕੁ ਸੀ ਕਿ ਘੱਟੋ ਘੱਟ ਉਹਨਾਂ ਦਾ ਅਕਸ ਹੁਣ ਵਿਗਾੜ ਕੇ ਪੇਸ਼ ਨਹੀਂ ਸੀ ਕੀਤਾ ਜਾ ਰਿਹਾ।
ਇਸੇ ਸਮੇਂ ਦੌਰਾਨ ਪੰਜਾਬ ਦੇ ਵਿੱਚ ਉੱਨੀ ਸੌ ਚੁਰਾਸੀ ਵਾਪਰਦੀ ਹੈ। ਸ੍ਰੀ ਦਰਬਾਰ ਸਾਹਿਬ ਦੇ ਉੱਪਰ ਫੌਜੀ ਹਮਲਾ ਹੁੰਦਾ ਤੇ ਪ੍ਰਤੀਕਰਮ ਵਜੋਂ ਸ਼੍ਰੀਮਤੀ ਇੰਦਰਾ ਗਾਂਧੀ ਦੀ ਹੱਤਿਆ ਹੁੰਦੀ ਹੈ। ਉਸ ਹੱਤਿਆ ਤੋਂ ਬਾਅਦ ਦੇਸ਼ ਦੇ ਅਨੇਕ ਹਿੱਸਿਆਂ ਦੇ ਵਿੱਚ ਸਿੱਖਾਂ ਦਾ ਕਤਲੇਆਮ ਹੁੰਦਾ ਹੈ। ਹੁਣ ਕਿਉਂਕਿ ਬਹੁ ਗਿਣਤੀ ਭਾਵਨਾਵਾਂ ਐਂਟੀ ਸਿੱਖ ਬਣਾ ਦਿੱਤੀਆਂ ਗਈਆਂ ਨੇ, ਤਾਂ ਕੁਝ ਦੇਰ bollywood ਦੇ ਵਿੱਚ ਵੀ ਸਿੱਖ ਪਾਤਰਾਂ ਦੀ ਪੇਸ਼ਕਾਰੀ ਦਾ ਰੁਝਾਨ ਲਗਭਗ ਰੁਕਦਾ ਨਜ਼ਰ ਆਉਂਦਾ ਹੈ। ਪਰ ਫਿਰ ਉੱਨੀ ਸੌ ਛਿਆਨਵੇਂ ਦੇ ਵਿੱਚ ਗੁਲਜ਼ਾਰ ਗੁਲਜ਼ਾਰ ਸਾਹਿਬ ਦੀ ਬਹੁਤ ਹੀ ਖੂਬਸੂਰਤ ਫਿਲਮ ਮਾਚਿਸ ਆਉਂਦੀ ਹੈ, ਜਿਹੜੀ ਕਿ ਚੁਰਾਸੀ ਦੇ ਸਿਆਸੀ ਵਰਤਾਰੇ ਨੂੰ ਬਹੁਤ ਸ਼ਾਨਦਾਰ ਢੰਗ ਨਾਲ ਪੇਸ਼ ਕਰਦੀ ਹੈ। ਪਿਛੋਕੜ ਵਜੋਂ ਗੁਲਜ਼ਾਰ ਸਾਹਿਬ ਸਿੱਖ ਸਨ, ਪੰਜਾਬੀ ਸਨ। ਉਹ ਇਸ ਸਾਰੇ ਸਿਆਸੀ ਧੰਦੂਕਾਰੇ ਪਿੱਛੋਂ ਦੀ ਸਿਆਸਤ ਨੂੰ, ਸਾਜ਼ਿਸ਼ ਨੂੰ ਚੰਗੀ ਤਰ੍ਹਾਂ ਸਮਝਦੇ ਸਨ ਤੇ ਉਹਨਾਂ ਨੇ ਇਹ ਫਿਲਮ ਬਣਾ ਕੇ bollywood ਦੇ ਨਾਲ-ਨਾਲ ਦੇਸ਼ ਦੇ ਲੋਕਾਂ ਨੂੰ ਵੀ ਸਿੱਖਾਂ ਬਾਰੇ ਮੁੜ ਸੋਚਣ ਲਈ ਮਜਬੂਰ ਕੀਤਾ। ਪਰ ਜਿੱਥੇ ਇਹ ਫਿਲਮ ਸਿੱਖਾਂ ਦੇ ਜ਼ਖਮਾਂ ਤੇ ਮੱਲਮ ਵਰਗੀ ਸੀ, ਉੱਥੇ ਇਸੇ ਹੀ ਸਾਲ ਆਈ ਆਮਿਰ ਖਾਨ ਦੀ ਫਿਲਮ ਰਾਜਾ ਹਿੰਦੁਸਤਾਨੀ ਸਿੱਖ ਪਾਤਰਾਂ ਦੀ ਪੇਸ਼ਕਾਰੀ ਪੱਖੋਂ ਇੱਕ ਸਿਰੇ ਦੀ ਬਕਵਾਸ ਫਿਲਮ ਸੀ, ਜਿਸ ਵਿੱਚ ਜੌਨੀ ਲੀਵਰ ਨੇ bollywood ਦੇ ਹੁਣ ਤੱਕ ਦੇ ਇਤਿਹਾਸ ਦਾ ਸਭ ਤੋਂ ਘਟੀਆ ਸਿੱਖ ਪਾਤਰ ਪੇਸ਼ ਕੀਤਾ। ਬਿਨਾਂ ਦਾੜ੍ਹੀ ਤੋਂ ਪੱਗ, ਊਲ ਜਲੂਲ ਕੱਪੜੇ, ਵਾਹਿਯਾਤ ਕਿਸਮ ਦਾ ਵਿਹਾਰ ਤੇ ਐਕਟਿੰਗ ਅਜਿਹੀ ਕਿ ਜੇ ਸੰਸਾਰ ਦੇ ਦਸ ਆਸਕਰ ਅਵਾਰਡ ਵਿਨਰ ਐਕਟਰ ਵੀ ਰਲ ਕੇ ਕੋਸ਼ਿਸ਼ ਕਰਨ ਤਾਂ ਸ਼ਾਇਦ ਇਹੋ ਜਿਹੀ ਘਟੀਆ ਐਕਟਿੰਗ ਨਾ ਕਰ ਸਕਣ। ਤੇ ਸਿੱਖਾਂ ਦੀ ਇਹ ਹੈਪੀ ਗੋ ਲੱਕੀ ਟਾਈਪ ਜਿਹੜੀ ਹਲਕੀ ਤੇ ਹੋਛੀ ਇਮੇਜ ਦਾ ਸਿਲਸਿਲਾ ਅਸੀਂ ਨਹੀਂ ਕਹਿ ਸਕਦੇ ਕਿ ਖਤਮ ਹੋ ਗਿਆ, ਇਹ ਹਾਲੇ ਵੀ ਚੱਲ ਰਿਹਾ। ਸਿਰਫ ਪੰਜ ਸਾਲ ਪਹਿਲਾਂ ਵੀਹ ਸੌ ਉੱਨੀ ਦੇ ਵਿੱਚ ਰਿਲੀਜ਼ ਹੋਈ ਅਕਸ਼ੇ ਕੁਮਾਰ ਦੀ ਫਿਲਮ ਗੁੱਡ ਨਿਊਜ਼, ਉਸ ਵਿੱਚ ਵੀ ਹਨੀ ਬੱਤਰਾ ਤੇ ਮੋਨਿਕਾ ਬੱਤਰਾ ਦੇ ਦੋ ਅਜਿਹੇ ਹੀ ਕਿਰਦਾਰ ਸਿਰਜੇ ਗਏ। ਭਾਵੇਂ ਕੁੱਲ ਮਿਲਾ ਕੇ ਵੀਹਵੀਂ ਸਦੀ ਦੇ ਹਿੰਦੀ ਸਿਨੇਮੇ ਵਿੱਚ ਸਿੱਖ ਪਾਤਰਾਂ ਦੀ ਪੇਸ਼ਕਾਰੀ ਦੇ ਰੁਝਾਨ ਨਕਾਰਾਤਮਕ ਤੋਂ ਸਕਾਰਾਤਮਕ ਦਿਸ਼ਾ ਵੱਲ ਵਧਦੇ ਹੋਏ ਨਜ਼ਰ ਆਉਂਦੇ ਨੇ, ਪਰ ਇਹਨਾਂ ਸਾਰੇ ਰੁਝਾਨਾਂ ਦੀ ਇੱਕ ਸੀਮਾ ਹੈ। ਉਹ ਇਹ ਕਿ ਹਿੰਦੀ ਫਿਲਮਾਂ ਦੇ ਵਿੱਚ ਸਿੱਖ ਪਾਤਰ ਬਹੁਤਾ ਕਰਕੇ ਸਹਿ ਪਾਤਰ ਨੇ, ਸੈਕੰਡ ਲੀਡ ਦੇ ਵਿੱਚ ਨੇ, ਭਾਵ ਹੀਰੋ ਦੇ ਸੱਜੇ ਖੱਬੇ ਕੋ ਐਕਟਰ ਜਾਂ ਫਿਲਰ ਕਹਿ ਸਕਦੇ ਹਾਂ। ਸਿੱਖ ਪਾਤਰਾਂ ਨੂੰ ਹੀਰੋ ਬਣਾ ਕੇ ਪੇਸ਼ ਕਰਨ ਦਾ ਕੋਈ ਖਾਸ ਰੁਝਾਨ ਹੁਣ ਤੱਕ ਸਾਹਮਣੇ ਨਹੀਂ ਆਉਂਦਾ।
ਦੂਜੇ ਜੋ ਸਿੱਖ ਪਾਤਰ ਪੇਸ਼ ਕੀਤੇ ਜਾ ਰਹੇ ਨੇ, ਬਹੁਤੇ ਉਹਨਾਂ ਵਿੱਚੋਂ ਕਮੇਡੀਅਨ ਨੇ, ਫੌਜੀ ਨੇ, ਡਰਾਈਵਰ ਨੇ, ਜਿਵੇਂ ਕਿ ਦਿੱਲੀ ਤੋਂ ਪਰੇ ਆਮ ਤੌਰ ਤੇ ਦੇਸ਼ ਦੇ ਲੋਕਾਂ ਨੂੰ ਸਿੱਖਾਂ ਬਾਰੇ ਜਾਣਕਾਰੀ ਹੈ। ਇੱਥੇ ਫਿਲਮਾਂ ਬਣਾਉਣ ਵਾਲੇ ਨਿਰਮਾਤਾ ਨਿਰਦੇਸ਼ਕਾਂ ਬਾਰੇ ਇੱਕ ਗੱਲ ਚੰਗੀ ਤਰ੍ਹਾਂ ਸਮਝ ਲਓ ਕਿ ਉਹ ਆਮ ਤੌਰ ਤੇ ਬਹੁਤ ਜ਼ਿਆਦਾ, ਵਿਦ ਡਿਊ ਰਿਗਾਰਡਸ, ਸੱਚ ਇਹੀ ਹੈ ਕਿ ਆਮ ਤੌਰ ਤੇ ਉਹ ਬਹੁਤ ਜ਼ਿਆਦਾ ਬੁੱਧੀਮਾਨ ਜਾਂ ਬੁੱਧੀਜੀਵੀ ਕਿਸਮ ਦੇ ਲੋਕ ਨਹੀਂ ਹੁੰਦੇ। ਉਹਨਾਂ ਨੂੰ ਕੈਮਰੇ ਦੇ ਐਂਗਲ ਬਹੁਤ ਚੰਗੀ ਤਰ੍ਹਾਂ ਪਤਾ ਹੁੰਦਾ, ਸ਼ਾਟ ਓਕੇ, ਰੀਟੇਕ, ਕੱਟ ਤੇ ਐਡਿਟ ਦਾ ਬਹੁਤ ਜ਼ਿਆਦਾ ਪਤਾ ਹੁੰਦਾ ਹੈ। ਜ਼ਿੰਦਗੀ ਅਤੇ ਸੱਭਿਆਚਾਰ ਦਾ ਜਾਂ ਸਮਾਜ ਦਾ ਬਹੁਤ ਜ਼ਿਆਦਾ ਪਤਾ ਨਹੀਂ ਹੁੰਦਾ, ਇੱਕਾ ਦੁੱਕਾ ਲੋਕਾਂ ਨੂੰ ਛੱਡ ਕੇ। ਤਾਂ ਸਿੱਖਾਂ ਬਾਰੇ bollywood ਦੀ ਸਮਝ ਬਸ ਇੰਨੀ ਕੁ ਹੈ ਜਿੰਨੀ ਕੁ ਤੁਸੀਂ ਹੁਣ ਤੱਕ ਦੇ bollywood ਦੇ ਸਿਨੇਮੇ ਦੇ ਵਿੱਚ ਦੇਖ ਸਕਦੇ ਹੋ। ਪਰ ਸੰਨ ਦੋ ਹਜ਼ਾਰ ਤੋਂ ਬਾਅਦ bollywood ਦੇ ਵਿੱਚ ਸਿੱਖ ਪਾਤਰਾਂ ਦੀ ਪੇਸ਼ਕਾਰੀ ਦੇ ਸਬੰਧ ਵਿੱਚ ਕੁਝ ਸਕਾਰਾਤਮਕ ਤਬਦੀਲੀਆਂ ਵਾਪਰਦੀਆਂ ਨਜ਼ਰ ਆਉਂਦੀਆਂ ਨੇ। ਹੁਣ ਸਿੱਖ ਪਾਤਰ ਸਿਰਫ ਕਮੇਡੀਅਨ ਨਹੀਂ ਹੈ, ਡਰਾਈਵਰ ਜਾਂ ਫੌਜੀ ਵੀ ਨਹੀਂ ਹੈ, ਸਗੋਂ ਉਹ ਆਮ ਲੋਕ ਨੇ। ਉਹਨਾਂ ਦੇ ਅਨੇਕ ਤਰ੍ਹਾਂ ਦੇ ਸਮਾਜਿਕ ਅਤੇ ਸੱਭਿਆਚਾਰਕ ਸਰੋਕਾਰ ਵੀ ਨੇ। ਇੱਥੋਂ ਤੱਕ ਕਿ ਹੁਣ ਸਿੱਖ ਇਤਿਹਾਸ ਨੂੰ ਵੀ ਫਰੋਲਿਆ ਜਾਣ ਲੱਗਦਾ ਅਤੇ ਬੜੇ ਮਾਣ ਨਾਲ ਪਰਦੇ ਤੇ ਪੇਸ਼ ਕੀਤਾ ਜਾਣ ਲੱਗਦਾ। ਦੋ ਹਜ਼ਾਰ ਪੰਜ ਦੇ ਵਿੱਚ ਸੰਨੀ ਦਿਓਲ ਹੋਰਾਂ ਦੀ ਫਿਲਮ ਜੋ ਬੋਲੇ ਸੋ ਨਿਹਾਲ ਆਉਂਦੀ ਹੈ। ਦੋ ਹਜ਼ਾਰ ਅੱਠ ਵਿੱਚ ਇਸੇ ਤਰ੍ਹਾਂ ਦੀ ਇੱਕ ਹੋਰ ਫਿਲਮ ਅਕਸ਼ੇ ਕੁਮਾਰ ਦੀ ਸਿੰਘ is king ਆਉਂਦੀ ਹੈ। ਇਹਨਾਂ ਦੋਨਾਂ ਫਿਲਮਾਂ ਦੇ ਵਿੱਚ ਭਾਵੇਂ ਕਮੇਡੀ ਢੰਗ ਦਾ ਹੀ ਸੀ, ਪਰ ਇੱਕ ਸਿੱਖ ਪਾਤਰ ਪਹਿਲੀ ਵਾਰ ਹੀਰੋ ਬਣਾ ਕੇ ਪੇਸ਼ ਕੀਤਾ ਜਾਂਦਾ ਹੈ, ਜਾਂ ਇੱਦਾਂ ਦੇ ਕੁਝ ਹੋਰ ਵੀ ਯਤਨ ਇਸ ਸਮੇਂ ਦੇ ਦੌਰਾਨ ਹੁੰਦੇ ਨੇ। ਪਰ ਇਹਨਾਂ ਸਾਰਿਆਂ ਦੇ ਵਿੱਚੋਂ ਜ਼ਿਕਰਯੋਗ ਹੈ ਦੋ ਹਜ਼ਾਰ ਨੌਂ ਵਿੱਚ ਆਈ ਰਣਵੀਰ ਕਪੂਰ ਦੀ film Rocket Singh Salesman of the Year, ਜਿਸ ਵਿੱਚ ਮੈਂ ਕਹਿ ਸਕਦਾ ਕਿ ਸ਼ਾਇਦ ਪਹਿਲੀ ਵਾਰ ਇੱਕ ਅਜਿਹਾ ਸਿੱਖ ਪ੍ਰੋਟੈਗਨਿਸਟ ਜਾਂ ਸਿੱਖ ਹੀਰੋ ਪੇਸ਼ ਕੀਤਾ ਗਿਆ ਜੋ ਇੱਕ ਆਮ ਇਨਸਾਨ ਵੀ ਹੈ। ਉਹ ਨਾ ਕਮੇਡੀਅਨ ਨਾ ਫੌਜੀ, ਬਲਕਿ ਉਹ ਬਿਜ਼ਨਸ ਵਿੱਚ ਸਟਰਗਲ ਕਰਦਾ ਹੋਇਆ ਇੱਕ ਪ੍ਰੋਫੈਸ਼ਨਲ ਹੈ। ਇਹ ਬਿਲਕੁਲ ਹੀ ਵੱਖਰੀ ਇਮੇਜ ਹੈ ਜਿਹੜੀ ਸਿੱਖਾਂ ਦੀ ਹੁਣ ਪੇਸ਼ ਕੀਤੀ ਜਾਣ ਲੱਗੀ ਹੈ ਪਰਦੇ ਦੇ ਵਿੱਚ। ਖਾਸ ਧਿਆਨ ਦੇਣ ਵਾਲੀ ਗੱਲ ਇਸ ਫਿਲਮ ਵਿੱਚ ਇਹ ਸੀ ਕਿ ਇਸ ਪਾਤਰ ਦੀ ਪਰਸਨੈਲਿਟੀ ਬਹੁਤ ਡਿਫਰੈਂਟ ਸੀ ਔਰ ਓਰੀਜਨਲ ਲੁੱਕ ਬਹੁਤ ਆਮ ਜ਼ਿੰਦਗੀ ਦੇ ਨੇੜੇ ਦੀ ਸੀ। ਵਿਸ਼ੇਸ਼ ਤੌਰ ਤੇ ਨੋਟ ਕਰਨ ਵਾਲੀ ਸੀ ਉਸ ਦੀ ਪੱਗ, ਜੋ ਬਿਲਕੁਲ ਆਮ ਪੰਜਾਬੀ ਮੁੰਡਿਆਂ ਵਾਂਗ ਬੰਨ੍ਹੀ ਗਈ ਸੀ। ਉਸ ਦੀ ਸਾਰੀ ਕਾਸਟਿਊਮ, ਉਸ ਦਾ ਬੋਲਣ ਦਾ ਲਹਿਜਾ ਤੇ ਉਸ ਦੀ ਕੁੱਲ ਬਾਡੀ ਲੈਂਗੁਏਜ, ਜਿਸ ਵਿੱਚ ਕੁਝ ਵੀ ਲਾਊਡ ਨਹੀਂ ਸੀ, ਕੁਝ ਵੀ ਸਟੀਰੀਓਟਾਈਪ ਨਹੀਂ ਸੀ, ਕੁਝ ਵੀ ਥੀਏਟ੍ਰਿਕਲ ਨਹੀਂ ਸੀ, ਸਗੋਂ ਅਸਲ ਸਿੱਖ ਜ਼ਿੰਦਗੀ ਦੇ ਸਭ ਕੁਝ ਬਹੁਤ ਨੇੜੇ ਸੀ। ਜੇ ਤੁਸੀਂ ਇਹ ਫਿਲਮ ਨਹੀਂ ਦੇਖੀ ਤਾਂ ਸ਼ਾਇਦ ਤੁਸੀਂ ਨਹੀਂ ਸਮਝ ਸਕਦੇ ਕਿ ਹਿੰਦੀ ਸਿਨੇਮੇ ਦੇ ਵਿੱਚ ਸਿੱਖ ਪਾਤਰਾਂ ਦੀ ਪੇਸ਼ਕਾਰੀ ਵਿੱਚ ਕਦੋਂ ਅਤੇ ਕਿਵੇਂ ਕਿਹੜੀ ਸ਼ਿਫਟ ਆਉਂਦੀ ਹੈ।
ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ bollywood ਦੇ ਨਿਰਮਾਤਾਵਾਂ ਦੀ ਇਹ ਅਚਾਨਕ ਸਿੱਖਾਂ ਦੇ ਵਿੱਚ ਇੰਨੀ ਦਿਲਚਸਪੀ ਕਿਉਂ ਜਾਗ ਪਈ? ਕਿਵੇਂ ਉਹਨਾਂ ਨੂੰ ਅਚਾਨਕ ਸਿੱਖਾਂ ਪ੍ਰਤੀ ਇੰਨਾ ਪ੍ਰੇਮ ਜਾਗ ਪਿਆ ਕਿ ਉਹ ਉਹਨਾਂ ਨੂੰ ਹੀਰੋ ਬਣਾ ਕੇ ਪੇਸ਼ ਕਰਨ ਲੱਗ ਪਏ? ਖੁਸ਼ ਹੋਣ ਦੀ ਲੋੜ ਨਹੀਂ ਹੈ, ਇਸ ਦੇ ਕੋਈ ਸਮਾਜਿਕ ਜਾਂ ਧਾਰਮਿਕ ਕਾਰਨ ਨਹੀਂ ਹੈ। ਕਾਰਨ ਸੀ ਪੰਜਾਬੀ ਡਾਇਸਪੋਰਾ, ਭਾਵ ਵਿਦੇਸ਼ਾਂ ਵਿੱਚ ਰਹਿੰਦੇ ਪੰਜਾਬੀ, ਖਾਸ ਕਰਕੇ ਸਿੱਖ। ਇਹ ਧਿਆਨ ਦੇਣ ਵਾਲੀ ਗੱਲ ਹੈ ਕਿ ਹੁਣ ਤੱਕ ਸਿੱਖ ਦੇਸ਼ ਵਿਦੇਸ਼ਾਂ ਦੇ ਵਿੱਚ ਨਾ ਸਿਰਫ ਪਹੁੰਚ ਚੁੱਕੇ ਨੇ, ਸਗੋਂ ਆਰਥਿਕ ਤੌਰ ਤੇ ਇੰਨੇ ਕੁ ਕਾਮਯਾਬ ਤੇ ਐਸਟੈਬਲਿਸ਼ ਹੋ ਚੁੱਕੇ ਨੇ ਕਿ ਐਂਟਰਟੇਨਮੈਂਟ ਦੇ ਉੱਪਰ ਖੁੱਲ੍ਹ ਕੇ ਪੈਸੇ ਖਰਚ ਸਕਦੇ ਸਨ। ਇਸ ਤਰ੍ਹਾਂ ਕੈਨੇਡਾ, ਇੰਗਲੈਂਡ, ਅਮਰੀਕਾ, ਆਸਟ੍ਰੇਲੀਆ ਕਿੰਨੇ ਦੇਸ਼ ਸਨ ਜਿਹੜੇ ਕਿ bollywood ਦੇ ਲਈ ਵੱਡੀਆਂ ਮਾਰਕੀਟ ਤੇ ਵੱਡੇ ਬਾਕਸ ਆਫਿਸ ਬਣ ਚੁੱਕੇ ਸਨ। ਤਾਂ ਹੁਣ ਸਿੱਖ ਪਾਤਰਾਂ ਨੂੰ ਬਤੌਰ ਹੀਰੋ ਪਰਦੇ ਤੇ ਪੇਸ਼ ਕਰਨਾ ਵਪਾਰਕ ਪੱਖੋਂ ਵੀ ਇੱਕ ਫਾਇਦੇਮੰਦ ਸੌਦਾ ਸੀ। ਤੇ ਜਿਵੇਂ ਕੋਈ ਸਿੱਖ ਪਾਤਰ ਵਾਲੀ ਹਿੰਦੀ ਫਿਲਮ ਆਉਂਦੀ, ਪੰਜਾਬੀ ਖਾਸ ਕਰਕੇ ਸਿੱਖ ਦਰਸ਼ਕ ਉਸ ਫਿਲਮ ਤੇ ਟੁੱਟ ਕੇ ਪੈਂਦੇ। ਸਿੰਘ is king, ਉਸਨੇ ਕਮਾਈ ਵਾਲੇ ਰਿਕਾਰਡ ਤੋੜੇ। ਫਿਰ ਵੀਹ ਸੌ ਬਾਰਾਂ ਦੇ ਵਿੱਚ ਆਈ son of ਸਰਦਾਰ, ਉਸਨੇ ਵੀ ਚੰਗਾ ਬਿਜ਼ਨਸ ਕੀਤਾ। ਹਿੰਦੀ ਤਾਂ ਹਿੰਦੀ, ਇਸ ਵੇਲੇ ਦੇਸ਼ ਦੀਆਂ ਬਾਕੀ ਭਾਸ਼ਾਵਾਂ ਦੇ ਸਿਨੇਮੇ ਵੀ ਹੁਣ ਸਿੱਖ ਪਾਤਰਾਂ ਨੂੰ ਪੇਸ਼ ਕਰਨ ਲੱਗ ਪਏ ਸਨ। ਵੀਹ ਸੌ ਬਾਰਾਂ ਵਿੱਚ ਹੀ ਆਈ ਇੱਕ ਮਲਿਆਲਮ ਫਿਲਮ ਮੁੱਲੂ ਸਿੰਘ, ਉਸ ਵਿੱਚ ਵੀ ਇੱਕ ਸਿੱਖ ਪਾਤਰ ਨੂੰ ਲਗਭਗ ਹੀਰੋ ਹੀ ਬਣਾ ਕੇ ਪੇਸ਼ ਕੀਤਾ ਗਿਆ। ਫਿਰ ਵੀਹ ਸੌ ਤੇਰਾਂ ਦੇ ਵਿੱਚ ਆਈ ਭਾਗ ਮਿਲਖਾ ਭਾਗ, ਇਸ ਫਿਲਮ ਨੇ ਵੀ ਬਹੁਤ ਵੱਡਾ ਬਿਜ਼ਨਸ ਕੀਤਾ। ਵੀਹ ਸੌ ਸੋਲਾਂ ਦੇ ਵਿੱਚ ਫਿਲਮ ਆਈ udta punjab। ਇਸ ਫਿਲਮ ਨੂੰ ਬਣਾਉਣ ਦੇ ਮਕਸਦ ਤੇ ਤਾਂ ਮੈਨੂੰ ਅੱਜ ਵੀ ਸ਼ੱਕ ਹੈ, ਪਰ ਇਸ ਫਿਲਮ ਦੇ ਵਿੱਚ ਇੱਕ ਵਧੀਆ ਸਿੱਖ ਪਾਤਰ ਨੂੰ ਸੈਕੰਡ ਲੀਡ ਤੇ ਪੇਸ਼ ਕੀਤਾ ਗਿਆ, ਜਿਸ ਨੂੰ ਪਰਦੇ ਉੱਤੇ ਨਿਭਾਇਆ ਪੰਜਾਬੀ ਸੁਪਰਸਟਾਰ diljit dosanjh ਨੇ। ਤੇ ਬਾਅਦ ਦੇ ਵਿੱਚ diljit dosanjh ਹੋਰਾਂ ਨੂੰ ਇਸ ਰੋਲ ਦੇ ਲਈ ਬੈਸਟ ਮੇਲ ਡੈਬਿਊਟ ਫਿਲਮ ਫਿਰ ਅਵਾਰਡ ਵੀ ਮਿਲਿਆ। ਵੀਹ ਸੌ ਉੱਨੀ ਵਿੱਚ ਕੇਸਰੀ ਫਿਰ ਅਕਸ਼ੇ ਕੁਮਾਰ ਦੀ ਫਿਲਮ ਹੈ, ਜਿਸ ਵਿੱਚ ਇਤਿਹਾਸ ਦੇ ਸਿੱਖ ਯੋਧਿਆਂ ਨੂੰ ਲਾਰਜਰ ਦੈਨ ਲਾਈਫ ਹੀਰੋ ਬਣਾ ਕੇ ਪੇਸ਼ ਕੀਤਾ ਗਿਆ। ਇਹ ਵੀ ਇੱਕ ਸਿੱਖ ਪਾਤਰ ਦੀ ਪੇਸ਼ਕਾਰੀ ਦੇ ਪੱਖੋਂ ਵੱਡੀ ਫਿਲਮ ਸੀ। ਪਰ ਇੱਥੋਂ ਤੱਕ ਦੇ ਹਿੰਦੀ ਸਿਨੇਮੇ ਵਿੱਚ ਸਿੱਖ ਪਾਤਰਾਂ ਦੀ ਪੇਸ਼ਕਾਰੀ ਦੀ ਵੀ ਇੱਕ ਸੀਮਾ ਹੈ। ਉਹ ਇਹ ਕਿ ਭਾਵੇਂ ਹੁਣ ਹਿੰਦੀ ਸਿਨੇਮਾ ਸਿੱਖ ਪਾਤਰਾਂ ਨੂੰ ਹੀਰੋ ਬਣਾ ਕੇ ਪੇਸ਼ ਕਰਨ ਲੱਗਿਆ ਹੈ, ਪਰ ਪੇਸ਼ ਕਰਦਾ ਉਹ ਉਹਨਾਂ ਨੂੰ ਬਤੌਰ ਸਿੱਖ ਹੀ ਹੈ। ਭਾਵ ਉਹ ਫਿਲਮ ਦੇ ਹੀਰੋ ਇਸ ਕਰਕੇ ਨੇ ਕਿਉਂਕਿ ਉਹ ਸਿੱਖ ਨੇ। ਜਿਵੇਂ ਕਿ Rocket Singh the salesman of the year film, ਉਸ ਦੇ ਵਿੱਚ ਇੱਕ ਇਨਵੈਸਟਰ ਇਸ ਕਰਕੇ rocket singh ਦੇ ਉੱਪਰ ਭਰੋਸਾ ਕਰਨ ਲਈ ਤਿਆਰ ਹੋ ਜਾਂਦਾ ਕਿਉਂਕਿ rocket singh ਸਿੱਖ ਹੈ, ਸਰਦਾਰ ਹੈ।
"आज तक मैंने किसी सिख को चोरी करते हुए नहीं देखा", ਇਹ ਉਸ ਇਨਵੈਸਟਰ ਦਾ ਡਾਇਲੌਗ ਹੈ ਤੇ ਇਹ ਉਹ ਵਜ੍ਹਾ ਹੈ ਜਿਸ ਕਰਕੇ rocket singh ਫਿਲਮ ਦਾ ਹੀਰੋ। ਸੋ ਭਾਵੇਂ ਗਦਰ ਹੋਵੇ, ਭਾਵੇਂ ਸਿੰਘ is king ਹੋਵੇ, ਇਹਨਾਂ ਸਾਰੀਆਂ ਫਿਲਮਾਂ ਦੇ ਸਿੱਖ ਹੀਰੋ ਇਸ ਲਈ ਹੀਰੋ ਨੇ ਕਿਉਂਕਿ ਉਹ ਸਿੱਖ ਨੇ, ਬਤੌਰ ਸਿੱਖ ਉਹਨਾਂ ਦੀ ਕੋਈ ਵਿਸ਼ੇਸ਼ਤਾ ਹੈ। ਇਹ ਕਿਸੇ ਹੀਰੋ ਦੇ ਹੀਰੋ ਹੋਣ ਦਾ ਆਮ ਸਧਾਰਨ ਪੈਰਾਮੀਟਰ ਨਹੀਂ ਹੈ। ਇਸ ਸੀਮਾ ਨੂੰ ਤੋੜਦੀ ਹੈ ਪਿਛਲੇ ਮਾਰਚ ਵੀਹ ਸੌ ਚੌਵੀ ਦੇ ਵਿੱਚ ਨੈਟਫਲਿਕਸ ਤੇ ਰਿਲੀਜ਼ ਹੋਈ ਫਿਲਮ ਕਰਿਊ। ਕਰਿਊ ਇੱਕ ਅਜਿਹੀ ਫਿਲਮ ਹੈ ਜਿਸ ਦਾ ਹੀਰੋ ਇੱਕ ਸਿੱਖ ਪਾਤਰ ਹੈ ਤੇ ਇਸ ਕਰਕੇ ਹੀਰੋ ਨਹੀਂ ਹੈ ਕਿ ਉਹ ਸਿੱਖ ਜਾਂ ਉਹ ਸਰਦਾਰ ਹੈ, ਉਹ ਬਸ ਇੱਕ ਹੀਰੋ ਹੈ। ਤੇ ਸਿੱਖ ਪਾਤਰਾਂ ਦੀ ਪੇਸ਼ਕਾਰੀ ਦੇ ਸਬੰਧ ਵਿੱਚ ਇਹੀ ਉਹ ਆਖਰੀ ਤੇ ਆਦਰਸ਼ ਸਥਿਤੀ ਹੈ ਜਿਸ ਨੂੰ ਹਾਸਲ ਕੀਤੇ ਬਿਨਾਂ ਅਸੀਂ ਨਹੀਂ ਕਹਿ ਸਕਦੇ ਕਿ bollywood ਸਿੱਖ ਪਾਤਰਾਂ ਦੀ ਪੇਸ਼ਕਾਰੀ ਦੇ ਸਿਲਸਿਲੇ ਦੇ ਵਿੱਚ ਇਮਾਨਦਾਰ ਹੋ ਚੁੱਕੀ ਹੈ। ਮੇਰਾ ਮੰਨਣਾ ਹੈ ਕਿ ਜਦੋਂ ਤੱਕ bollywood ਇਸ ਤਰ੍ਹਾਂ ਸਿੱਖ ਪਾਤਰਾਂ ਨੂੰ ਪੇਸ਼ ਨਹੀਂ ਕਰਨਾ ਸ਼ੁਰੂ ਕਰਦਾ, ਸਮਝ ਲਓ ਉਸ ਦੀ ਸੋਚ ਦੇ ਵਿੱਚ ਕਾਣ ਹੈ। ਅੱਜ ਜਿੰਨੀ ਕੁ ਪ੍ਰਤੀਨਿਧਤਾ ਸਿੱਖ ਪਾਤਰਾਂ ਨੂੰ bollywood ਦੇ ਵਿੱਚ ਮਿਲ ਰਹੀ ਹੈ, ਇਹ ਉਸ ਦੀ ਕੋਈ ਕਲਾਤਮਕ ਜਾਂ ਸਾਹਿਤਕ ਇਮਾਨਦਾਰੀ ਨਹੀਂ ਹੈ, ਸਗੋਂ ਵਪਾਰਕ ਮਜਬੂਰੀ ਹੈ। ਜੇ ਕਰਿਊ ਫਿਲਮ ਦੇ ਵਿੱਚ diljit dosanjh ਵਰਗੇ ਸਟਾਰ ਨੂੰ ਹੀਰੋ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ, ਤਾਂ ਸਾਨੂੰ ਸਮਝ ਲੈਣਾ ਪਵੇਗਾ ਕਿ diljit dosanjh ਪੰਜਾਬੀ ਦਾ ਐਡਾ ਕੁ ਵੱਡਾ ਸਟਾਰ ਹੈ ਕਿ ਉਹ ਆਪਣੇ ਦਮ ਤੇ ਕਿਸੇ ਹਿੰਦੀ ਫਿਲਮ ਨੂੰ ਪੰਜਾਬੀ ਦਰਸ਼ਕਾਂ ਤੋਂ ਬਹੁਤ ਵੱਡਾ ਬਿਜ਼ਨਸ ਦਵਾ ਸਕਦਾ। ਬਿਨਾਂ ਸ਼ੱਕ bollywood ਵਿੱਚ ਸਿੱਖ ਪਾਤਰਾਂ ਦੀ ਪੇਸ਼ਕਾਰੀ ਬਹੁਤ ਖਰਾਬ ਦੌਰ ਵਿੱਚੋਂ ਲੰਘ ਕੇ ਅੱਜ ਇੱਕ ਤਸੱਲੀ ਬਖਸ਼ ਪੜਾਅ ਤੇ ਪਹੁੰਚੀ ਹੈ, ਪਰ ਹਾਲੇ ਵੀ ਬਹੁਤ ਕੁਝ ਹੈ ਜਿਹੜਾ ਧਿਆਨ ਮੰਗਦਾ ਹੈ। ਸਿਆਸੀ ਸਿਆਸਤ ਤੋਂ ਪ੍ਰੇਰਿਤ ਕਲਾ ਸੋਚਾਂ ਦੇ ਵੀ ਘਾਲੇ ਮਾਲੇ ਨੇ ਜਿਹੜੇ ਹਾਲੇ ਵੀ ਸਿੱਖਾਂ ਦੇ ਲੜਾਕੇ ਅਤੇ ਦੁਸ਼ਮਣਾਂ ਪ੍ਰਤੀ ਗੁੱਸੇ ਨਾਲ ਭਰੇ ਹੋਏ ਤੇ ਖਾਮਖਾਂ ਚੀਕਾਂ ਮਾਰਦੇ ਅਕਸ ਨੂੰ ਪੇਸ਼ ਕਰਦੇ ਨੇ। bollywood ਨੂੰ ਸਿੱਖ ਨਾਇਕ ਤਾਂ ਹੀ ਸਵੀਕਾਰ ਹੈ ਜੇ ਉਹ ਇਮਾਨਦਾਰ ਹੈ, ਜੇ ਉਹ ਸੱਚਾ ਸੁੱਚਾ ਰਾਸ਼ਟਰਵਾਦੀ ਹੈ, ਜੇ ਉਹ ਪਾਕਿਸਤਾਨ ਜਾ ਕੇ ਉਹਨਾਂ ਦੀ ਕੁੜੀ ਕੱਢ ਕੇ ਲਿਆ ਸਕਦਾ ਹੈ, ਜੇ ਉਹ ਉਹਨਾਂ ਦਾ ਨਲਕਾ ਪੱਟ ਸਕਦਾ ਤੇ ਦੇਸ਼ ਦੇ ਜਿੰਦਾਬਾਦ ਕਰ ਸਕਦਾ, ਉਹ ਦੇਸ਼ ਦੇ ਲੋਕਾਂ ਲਈ ਲੜ ਸਕਦਾ, ਉਹ ਤਾਂ ਹੀ ਸਵੀਕਾਰ ਹੈ। son of ਸਰਦਾਰ, ਇਸ ਫਿਲਮ ਵਿੱਚ ਜਿਹੋ ਜਿਹਾ ਨਕਲੀ ਪੰਜਾਬ ਪੇਸ਼ ਕੀਤਾ ਗਿਆ ਤੇ ਜਿਹੋ ਜਿਹੇ ਸਿੱਖ ਪੇਸ਼ ਕੀਤੇ ਗਏ, ਉਹ ਪੇਸ਼ਕਾਰੀ ਵੀ ਸਿੱਖਾਂ ਦੇ ਸਿੱਖਾਂ ਨੂੰ ਖਾਮਖਾਂ ਦੇ ਲੜਾਕੇ ਤੇ ਜਿੱਦੀ ਬਣਾ ਕੇ ਪੇਸ਼ ਕਰਨ ਵਾਲੀ ਗੱਲ। ਬੋਲੇ ਸੋ ਨਿਹਾਲ, ਗਦਰ, son of ਸਰਦਾਰ ਤੇ ਪਿਛਲੇ ਸਾਲਾਂ ਵਿੱਚ ਰਿਲੀਜ਼ ਹੋਈ ਬਲਾਕਬਸਟਰ ਫਿਲਮ ਐਨੀਮਲ, ਇਹ ਸਾਰੀਆਂ ਫਿਲਮਾਂ ਉਹ ਨੇ ਜੋ ਸਿੱਖਾਂ ਦੀ ਯੋਧਿਆਂ ਵਾਲੀ ਇਮੇਜ ਨੂੰ ਕੈਸ਼ ਕਰਦੀਆਂ।
ਭਾਵ bollywood ਦੇ ਬਹੁਤੇ ਹਿੱਸੇ ਦੀ ਸਿੱਖਾਂ ਬਾਰੇ ਸਮਝ ਇਹ ਹੈ ਕਿ ਜਾਂ ਤਾਂ ਸਿੱਖ ਬਹਾਦਰ ਨੇ ਜਾਂ ਉਹ ਬੇਵਕੂਫ ਨੇ। ਸਿੱਖ ਸੱਭਿਆਚਾਰ ਦੀਆਂ ਜੋ ਆਪਣੀਆਂ ਵਿਸ਼ੇਸ਼ਤਾਵਾਂ ਨੇ, ਉਹ ਸ਼ਾਇਦ ਹੀ ਕਦੇ bollywood ਨੂੰ ਸਮਝ ਆਉਂਦੀਆਂ ਹੋਣ। ਸਿੱਖ ਸਿਰਫ ਹੱਸਦੇ ਹੀ ਤਾਂ ਨਹੀਂ, ਉਹ ਕਦੇ-ਕਦੇ ਰੋਂਦੇ ਵੀ ਤਾਂ ਨਹੀਂ, ਕਦੇ-ਕਦੇ ਉਦਾਸ ਵੀ ਹੁੰਦੇ ਨੇ, ਦੁਖੀ ਵੀ ਹੁੰਦੇ ਨੇ। ਉਹਨਾਂ ਨੂੰ ਵੀ ਦੁੱਖ ਤਕਲੀਫਾਂ, ਮੋਹ ਮੁਹੱਬਤਾਂ ਅਤੇ ਤੰਗੀਆਂ ਤੁਰਸ਼ੀਆਂ ਮਹਿਸੂਸ ਹੁੰਦੀਆਂ ਨੇ। ਉਹ ਸਿਰਫ ਫੌਜੀ ਜਾਂ ਟਰੱਕ ਡਰਾਈਵਰ ਹੀ ਨਹੀਂ, ਉਹ ਐਂਟਰਪ੍ਰੈਨਿਓਰ ਵੀ ਨੇ, ਉਹ ਬਿਜ਼ਨਸ ਪ੍ਰੋਫੈਸ਼ਨਲ ਵੀ ਨੇ। ਉਹ ਸਿਰਫ ਲੜਦੇ ਨਹੀਂ, ਸਗੋਂ ਸਭ ਤੋਂ ਵੱਧ ਸਰਬੱਤ ਦਾ ਭਲਾ ਮੰਗਣ ਵਾਲੀ ਕੌਮ ਨੇ। ਲੋੜ ਪੈਣ ਵੇਲੇ ਸਿੱਖ ਮਨੁੱਖਤਾ ਦੇ ਕੰਮ ਆਉਂਦੇ ਨੇ। ਉਹਨਾਂ ਦੀਆਂ ਕੁਝ ਸਿਆਸੀ, ਧਾਰਮਿਕ ਤੇ ਕੁਝ ਸਮਾਜਿਕ ਗੁੰਝਲਾਂ ਨੇ, ਇਹ bollywood ਨੂੰ ਕਦੇ ਸਮਝ ਨਹੀਂ ਆਉਂਦਾ, ਜਾਂ ਇੱਦਾਂ ਕਹੋ ਕਿ ਉਹ ਸਮਝਣਾ ਹੀ ਨਹੀਂ ਚਾਹੁੰਦਾ। ਭਾਵੇਂ ਨੈਟਫਲਿਕਸ ਦੇ ਉੱਤੇ ਕੈਟ ਅਤੇ ਕੋਰਾ ਵਰਗੀਆਂ ਮਸਾਲਾ ਵੈਬ ਸੀਰੀਜ਼ ਉਹਨਾਂ ਨੂੰ ਸਿੱਖਾਂ ਨੂੰ ਕਾਫੀ ਨੇੜੇ ਤੋਂ ਪੇਸ਼ ਕਰਦੀਆਂ ਨੇ, ਪਰ ਅਜਿਹੇ ਉਦਮ ਬਹੁਤ ਘੱਟ ਨੇ। ਜੇ bollywood ਨੂੰ ਪੰਜਾਬੀ ਅਤੇ ਸਿੱਖ ਦਰਸ਼ਕ ਮੰਡਲੀ ਚਾਹੀਦੀ ਹੈ ਤਾਂ ਉਸ ਨੂੰ ਆਪਣੀ ਇਹ ਬਹੁਗਿਣਤੀ ਹਿੰਦੀ ਦਰਸ਼ਕ ਮੰਡਲੀ ਵਾਲੀ ਸੌੜੀ ਸੋਚ ਤੋਂ ਬਾਹਰ ਨਿਕਲਣਾ ਪੈਣਾ। ਹੁਣ ਤਾਂ ਸਾਰੀ ਦੁਨੀਆ ਦੇ ਸਿਨੇਮੇ ਅਤੇ ਨਾਟਕਾਂ ਦੇ ਵਿੱਚ ਕ੍ਰਾਸ ਕਲਚਰਲ ਕਾਸਟਿੰਗ ਹੋਣ ਲੱਗੀ ਹੈ। ਕਿੰਨੀਆਂ ਹਾਲੀਵੁੱਡ ਫਿਲਮਾਂ ਦੇ ਵਿੱਚ ਪੰਜਾਬੀ, ਭਾਰਤੀ, ਸਿੱਖ ਅਤੇ ਮੁਸਲਿਮ ਐਕਟਰ ਮੁੱਖ ਭੂਮਿਕਾਵਾਂ ਅਦਾ ਕਰਦੇ ਨਜ਼ਰ ਆਉਂਦੇ ਨੇ। ਸ਼ੇਕਸਪੀਅਰ ਦੇ ਨਾਟਕ ਅਫਰੀਕੀ ਤੇ ਭਾਰਤੀ ਮੂਲ ਦੇ ਐਕਟਰਾਂ ਨੂੰ ਲੈ ਕੇ ਪੇਸ਼ ਹੋਣ ਲੱਗੇ ਨੇ ਤੇ ਰਮਾਇਣ ਮਹਾਭਾਰਤ ਗੋਰਿਆਂ ਨਾਲ ਖੇਡੀ ਜਾਣ ਲੱਗੀ। ਉਹਨਾਂ ਨੂੰ ਵੀ, bollywood ਨੂੰ ਵੀ ਕ੍ਰਾਸ ਕਾਸਟ ਕਲਚਰ ਕਾਸਟਿੰਗ ਦੇ ਫਾਇਦੇ ਸਿੱਖਣੇ ਪੈਣਗੇ। ਪੰਜਾਬੀ ਫਿਲਮ ਇੰਡਸਟਰੀ ਤੇ ਸਿੱਖੀ ਸਰੂਪ ਵਾਲੇ ਅਦਾਕਾਰਾਂ ਲਈ ਵੀ ਇਹ ਇੱਕ ਸਮਝਣ ਵਾਲੀ ਗੱਲ ਹੈ ਕਿ ਉਹ ਸੀਮਤ ਵਿਸ਼ਿਆਂ ਵਾਲੀਆਂ ਸਥਾਨਕ ਪੱਧਰ ਦੀਆਂ ਫਿਲਮਾਂ ਬਣਾਉਣ ਦੀ ਬਜਾਏ ਵਰਲਡ ਸਿਨੇਮੇ ਦੇ ਪੈਟਰਨ ਨੂੰ ਸਮਝਣ ਤੇ ਅਜਿਹੀਆਂ ਫਿਲਮਾਂ ਬਣਾਉਣ ਜਿਹੜੀਆਂ ਪੰਜਾਬੀਆਂ ਦੇ ਨਾਲ-ਨਾਲ ਸੰਸਾਰ ਭਰ ਦੇ ਦਰਸ਼ਕਾਂ ਦਾ ਧਿਆਨ ਆਪਣੇ ਵੱਲ ਖਿੱਚ ਸਕਣ। ਸਿੱਖ ਅਦਾਕਾਰਾਂ ਲਈ ਇਹ ਇੱਕ ਸਿੱਖਣ ਵਾਲੀ ਗੱਲ ਹੈ ਕਿ ਬਹੁਤ ਜਲਦੀ ਬਹੁਤ ਜਲਦੀ ਸੰਸਾਰ ਸਿਨੇਮੇ ਦੇ ਵਿੱਚ ਕ੍ਰਾਸ ਕਲਚਰ ਕਾਸਟਿੰਗ ਦਾ ਰੁਝਾਨ ਵਧੇਗਾ ਤੇ ਉਹਨਾਂ ਲਈ bollywood ਦੇ ਨਾਲ-ਨਾਲ ਹਾਲੀਵੁੱਡ ਦੇ ਵਿੱਚ ਵੀ ਕੰਮ ਦੇ ਮੌਕੇ ਪੈਦਾ ਹੋਣਗੇ। ਇਸ ਲਈ ਉਹਨਾਂ ਨੂੰ ਹੁਣੇ ਤੋਂ ਤਿਆਰੀ ਕਰਨੀ ਚਾਹੀਦੀ, ਐਕਟਿੰਗ ਸਿੱਖਣੀ ਚਾਹੀਦੀ ਹੈ, ਆਪਣੀ ਪਰਸਨੈਲਿਟੀ ਦੇ ਨਾਲ-ਨਾਲ ਹਿੰਦੀ ਅਤੇ ਅੰਗਰੇਜ਼ੀ ਬੋਲੀ ਦਾ ਉਚਾਰਨ ਵੀ ਠੀਕ ਕਰਨ।
ਤੇ ਨਾਲ ਦੇ ਨਾਲ ਕੰਪੀਟੀਸ਼ਨ ਕਰੀ ਜਾਣ ਦੀ ਬਜਾਏ ਉਹ ਇਹ ਸੋਚਣ ਕਿ ਉਹਨਾਂ ਦਾ ਕੰਪੀਟੀਸ਼ਨ ਸਾਰੇ ਸੰਸਾਰ ਦੇ ਨਾਲ। ਜੇ ਪੰਜਾਬੀ ਫਿਲਮ ਉਦਯੋਗ ਵਿਕਾਸ ਕਰਦਾ, ਜੇ ਉਹ ਆਪ ਵਿਕਾਸ ਕਰਦੇ ਨੇ ਤੇ ਜੇ ਪੰਜਾਬੀ ਸਿਨੇਮੇ ਦੇ ਵਿੱਚ ਦਿਲਜੀਤ ਵਰਗੇ ਸੁਪਰਸਟਾਰ ਪੈਦਾ ਹੁੰਦੇ ਰਹੇ, ਤਾਂ ਮੇਰਾ ਮੰਨਣਾ ਹੈ ਕਿ ਬਹੁਤ ਜਲਦੀ ਅਸੀਂ bollywood ਦੇ ਵਿੱਚ ਸਿੱਖ ਪਾਤਰਾਂ ਦੀ ਧੱਕ ਪੈਂਦੀ ਵੇਖਾਂਗੇ।